ਕਬੱਡੀ ਦੇ ਲਈ ਆਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਕਲਗੀਧਰ ਕਬੱਡੀ ਕੱਪ ਕਮਾਲਪੁਰਾ ਚੱਲਦਾ ਹੈ। ਮੇਲਾ ਤਾਂ ਕਮਾਲਪੁਰੇ ਚੱਲਦਾ ਤੇ ਦੁਨੀਆ 'ਚ ਗੱਲ ਚੱਲਦੀ। ਮੇਲਾ ਤਾਂ ਕਮਾਲਪੁਰੇ ਚੱਲਦਾ ਤੇ ਦੁਨੀਆ 'ਚ ਗੱਲ ਚੱਲਦੀ। ਕੈਲਰਮ ਵਾਲਿਆ, ਮੈਚ ਤਕੜਾ ਹੈ, ਜਿਵੇਂ ਪਹਿਲਾ ਮੈਚ ਤਕੜਾ ਹੈ, ਆਹ ਮੈਚ ਵੀ ਜਿਵੇਂ ਕਹਿੰਦੇ ਨੇ ਵੀ ਸਿਰੇ ਦੀ ਟੱਕਰ ਹੈ। ਮਨੀਸ਼ ਹੋਣੀ ਤਿਆਰ ਨੇ, ਇਧਰ ਅੰਬਾ ਤਿਆਰ ਬਰ ਤਿਆਰ ਹੈ, ਉਧਰ ਕਹਿੰਦੇ ਨੌਜਵਾਨ ਘੜਿਆਣੇ ਵਾਲਾ ਤਿਆਰ ਬਰ ਤਿਆਰ ਹੈ। ਜਿਸਮਾਨੀ ਚੁੰਬਕ ਕਹਿੰਦੀ ਦੁਨੀਆ ਫਰਿਆਦ ਨੂੰ, ਆਹ ਡੱਗੋ ਵਾਲੇ ਦੇ ਅਣਪ ਸੁਭਾਅ ਦੀਆਂ ਗੱਲਾਂ ਤੇ ਨਾਥ ਦੀ ਚਰਚਾ ਕਹਿੰਦੇ ਅੱਜ ਦੁਨੀਆ ਦੇ ਮੇਰੇ ਵੀਰੋ ਕੋਨੇ-ਕੋਨੇ ਦੇ ਵਿੱਚ ਹੈ ਵੀ ਨਾਥ ਦਾ ਮੁੰਡਾ ਸਿਰੇ ਦੀ ਖੇਡ ਖੇਡਦਾ ਹੈ। ਕਾਕੇ ਨੇ ਕਹਿੰਦੇ ਗੱਲ ਵੱਖਰੀ ਕਰ ਜਾਣੀ ਹੈ। ਸੈਦੋ ਵਾਲੀਏ, ਜੱਗੂ ਦੇ ਅੰਦਾਜ਼ ਵੱਖਰੇ ਹੁੰਦੇ ਐ ਤੇ ਰਾਣਾ ਜਦੋਂ ਪੁੱਜਦਾ ਹੈ ਮੇਲਿਆਂ ਤੇ ਮੇਰੇ ਵੀਰੋ ਸ਼ਾਨ ਹੋਰ ਵਧ ਜਾਂਦੀ ਹੈ ਇਹਨਾਂ ਟੂਰਨਾਮੈਂਟਾਂ ਦੀ। ਬਹੁਤ ਚੋਟੀ ਦਾ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ।
ਮੇਰੀ ਬੇਨਤੀ ਹੈ, ਕਿਰਪਾ ਕਰਕੇ ਟੀ-ਸ਼ਰਟਾਂ ਪਿੰਡਿਆਂ ਤੋਂ ਪਾਸੇ ਕਰਕੇ ਕਰੀਏ ਸ਼ੁਰੂਆਤ, ਕਿਉਂਕਿ ਕਈ ਸੁਬ੍ਹਾ ਤੋਂ ਜਿਹੜੇ ਬੈਠੇ ਉੱਥੇ ਹੀ ਬੈਠੇ ਆ, ਜਿਹੜੇ ਜਿੱਥੇ ਖੜੇ ਉੱਥੇ ਹੀ ਖੜੇ ਆ। 30 ਦਸੰਬਰ ਉਹ ਕਹਿੰਦੇ ਜੇਠੂਕੇ ਪਿੰਡ ਦਾ ਮੇਲਾ ਹੋਣਾ ਹੈ। 71, 52 ਪ੍ਰਾਈਜ਼ ਤੇ ਗਿਫਟਾਂ ਨੂੰ ਟਰੈਕਟਰ ਦਿੱਤੇ ਜਾਣਗੇ। ਆਪ ਸਭ ਨੂੰ ਸੁਨੇਹੇ ਨੇ, 30 ਦਸੰਬਰ ਜੇਠੂਕੇ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ ਹੈ। ਆਪ ਸਭ ਨੂੰ ਸੁਨੇਹੇ ਨੇ, ਹੁੰਮ ਹੁਮਾ ਕੇ ਪਹੁੰਚੋ। ਆਹ ਮੈਚ ਵੀ ਕਹਿੰਦੇ ਐਨ ਚੋਟੀ ਦਾ ਹੋਣਾ ਹੈ, ਇੱਕ ਚੋਟੀ ਦੀ ਟੱਕਰ ਉਹ ਦੁਨੀਆ ਦੇਖੇਗੀ। ਮੈਂ ਸਭ ਨੂੰ ਬੇਨਤੀ ਕਰਦਾ, ਜਿਹੜੇ ਪਲੇਅਰ ਨੇ ਉਹ ਟੀ-ਸ਼ਰਟਾਂ ਕਿਰਪਾ ਕਰਕੇ ਪਿੰਡਿਆਂ ਤੋਂ ਪਾਸੇ ਕਰ ਦੇਣ। ਕੱਲ੍ਹ ਨੂੰ ਕਹਿੰਦੇ ਚੱਕਰ ਦੇ ਵਿੱਚ, ਪਰਸੋਂ ਕਹਿੰਦੇ ਰੌਣਕਾਂ ਜਿਹੜੀਆਂ ਸ਼ਗਦੌਲਤ ਦੇ ਵਿੱਚ, 21 ਤਰੀਕ ਨੂੰ ਕਹਿੰਦੇ ਭੂੰਗੇ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ ਹੋਣਾ ਹੈ ਤੇ 22 ਤਰੀਕ ਨੂੰ ਚੱਕ ਰਾਮੂ ਹੈ, 23 ਤਰੀਕ ਨੂੰ ਕਹਿੰਦੇ ਨਵੇਂ ਕਿਲ੍ਹੇ ਦੇ ਵਿੱਚ ਬਹੁਤ ਵੱਡਾ ਮੇਲਾ। ਆਪ ਸਭ ਨੂੰ ਸੁਨੇਹੇ ਨੇ। ਔਰ ਉੱਥੇ 24 ਜਨਵਰੀ ਜਿਹੜੀ ਹੈ ਉਹ ਹੰਨੀ ਪੰਡਤ ਦਾ ਮੇਲਾ ਡੇਰਾਬੱਸੀ ਦੇ ਨੇੜੇ ਮੁਕੰਦਪੁਰ ਦੇ ਵਿੱਚ ਖੇਡਿਆ ਜਾਵੇਗਾ 24 ਜਨਵਰੀ। ਗਿਫਟਾਂ ਨੂੰ ਕਹਿੰਦੇ ਹਾਰਲੇ
ਲੈ ਵੀ ਨਾਥ, ਮੇਰੇ ਨਾਲ ਆ ਚਰਨਾ ਸੂਜਾਪੁਰੀਆ ਤੇ ਨਾਲ ਪਰਮਿੰਦਰ ਸੂਜਾਪੁਰੀਆ, ਸੂਜਾਪੁਰ ਦੀ ਧਰਤੀ ਹੈ। ਕਹਿੰਦੇ ਜੇ ਨਾਥ ਆ ਮੈਚ ਦੇ ਵਿੱਚ ਨਾਨ ਸਟਾਪ ਕਬੱਡੀਆਂ ਪਾ ਗਿਆ ਤਾਂ ਨਾਥ ਨੂੰ 21,000 ਦੇ ਨਾਲ ਸਪੈਸ਼ਲ ਸਨਮਾਨ ਕਰਾਂਗੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਮਿੱਤਰੋ। 21,000 ਕਹਿੰਦੇ ਮੇਰੇ ਵੀਰੋ ਨਾਨ ਸਟਾਪ ਕਬੱਡੀਆਂ ਪਾਉਣ ਤੇ ਇਸ ਨੌਜਵਾਨ ਦਾ ਮਾਣ ਹੋਊਗਾ। ਸੂਜਾਪੁਰੀਆ ਚਰਨਾ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਤੇ ਨਾਲ ਕਹਿੰਦੇ ਮੇਰੇ ਵੀਰੋ ਪਰਮਿੰਦਰ ਹੋਣੀ ਹੈ। ਬਾਈ ਸ਼ਿੰਦੇ ਦਾ ਮੈਂ ਹਮੇਸ਼ਾ ਰਿਣੀ ਰਹੂੰਗਾ ਸੂਜਾਪੁਰੀਏ ਦਾ। ਮੈਨੂੰ ਪਹਿਲੀ ਵਾਰ ਦੁਬਈ ਗਿੱਲ ਟਰਾਂਸਪੋਰਟ ਵੱਲੋਂ ਸ਼ਿੰਦਾ ਸੂਜਾਪੁਰੀਆ ਲੈ ਕੇ ਗਿਆ ਸੀਗਾ, ਮੈਨੂੰ ਅੱਜ ਵੀ ਉਹ ਦਿਨ ਯਾਦ ਹੈ। ਬਹੁਤ ਸਤਿਕਾਰ ਹੈ ਵੱਡੇ ਵੀਰ ਦਾ। ਆਓ ਜੁੜੀਏ ਖੇਡ ਕਬੱਡੀ ਦੇ ਨਾਲ।
ਤਰਲੋਚਨ ਆ ਤੁੰਨਾ ਚਮਿਆਰੇ ਵਾਲਾ ਤੋਂ ਜਾਫੀ ਸੀਗਾ ਉਸ ਟੀਮ ਦਾ। ਤਰਲੋਚਨ ਬਾਈ ਹੋਣਾਂ ਨੇ, ਚੰਦ ਬਾਈ ਹੋਣਾਂ ਨੇ ਮਾਣ ਬਖਸ਼ਿਆ ਹੈ। ਲੈ ਵੀ ਤੁੰਨਿਆ, ਉਹ ਵੀ ਸਮਾਂ ਸੀਗਾ, ਨਾਲ ਸੁੱਖਾ ਭੰਡਾਲ, ਕਾਲਾ ਮੀਆਂ ਵਿੰਡੀਆ, ਸੰਦੀਪ ਮਹਿਮਦ ਵਾਲੀਆ ਔਰ ਦੁਨੀਆ ਦੇ ਵਿੱਚ ਗੱਲਾਂ ਚੱਲੀਆਂ ਉਸ 2008 ਦੇ ਦੁਬਈ ਦੇ ਕੱਪ ਦੀਆਂ ਵੀ। ਬਹੁਤ ਚੋਟੀ ਦਾ ਮੈਚ ਖੇਡ ਮੈਦਾਨ ਅੰਦਰ।
ਬੇਨਤੀ ਹੈ ਵੀਰਾ ਜੀ, ਕਰੀਏ ਸ਼ੁਰੂਆਤ। ਆ ਮੈਚ ਕਾਹਦਾ, ਲੋਕੀ ਕਹਿੰਦੇ ਮੈਚ ਨਹੀਂ, ਇਹ ਜੱਟ ਤੇ ਜ਼ਮੀਨ ਫਿਲਮ ਵਾਲਾ ਸੀਨ ਬਣ ਜਾਣਾ। ਕੌਣ ਜਿੱਤੇਗਾ ਕੋਈ ਪਤਾ ਨਹੀਂ, ਦੋਨੇ ਪਾਸੇ ਤਾੜੀਆਂ ਵੱਜਣਗੀਆਂ, ਸਵਾਦ ਬਹੁਤ ਆਵੇਗਾ। ਅਚਲ ਸਾਹਿਬ ਦੇ ਮੇਲੇ ਦੀਆਂ ਰੀਲਾਂ ਹੁਣ ਤੱਕ ਉਹ ਚਰਚਾ ਦੇ ਵਿੱਚ ਨੇ। ਉਹ ਰੁਪਿੰਦਰ ਪਹਿਲੀ ਤੇ ਕੌਣ ਤਿਆਰ ਆ ਓਏ?
ਆ ਨਾਥ ਆ ਗਿਆ ਮੇਰੇ ਮਿੱਤਰੋ, ਆ ਸਾਹਮਣੇ ਸ਼ੇਖ ਦੌਲਤ ਵਾਲੇ ਕਾਕੇ ਦਾ ਮੇਰੇ ਮਿੱਤਰੋ ਝੰਡਾ ਹੋਇਆ। ਆ ਕਹਿੰਦੇ ਸੀਹਾ ਦੌਲਤ ਵਾਲੇ ਨਾਥ ਦਾ ਪੁੱਤ। ਉਹ ਕਮਾਲਪੁਰੇ ਵਾਲਿਓ, ਕਿੰਨਾ ਕੁ ਸਵਾਦ ਆਊ ਫਿਰ ਮੈਚ ਦਾ?
ਰਿਪੋਰਟਾਂ ਉੱਚੀਆਂ, ਰਿਪੋਰਟਾਂ ਉੱਚੀਆਂ, ਰਿਪੋਰਟਾਂ ਉੱਚੀਆਂ ਕਮਾਲਪੁਰੇ ਦੇ ਮੇਲੇ ਦੀਆਂ। ਅੱਜ ਇਕੱਠ ਨਹੀਂ ਟੁੱਟਿਆ ਮੇਰੇ ਮਿੱਤਰੋ, ਇਹ ਕਿਰਪਾ ਹੈ ਪਰਮਾਤਮਾ ਦੀ, ਉਹਦੇ ਹੱਥ ਵਡਿਆਈਆਂ ਨੇ। ਇੱਧਰ ਕਹਿੰਦੇ ਇਸ ਵੇਲੇ ਉਹ ਰਵੀ ਕੈਲਰਮ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਕਹਿੰਦੇ ਬਲਾਚੌਰ ਵਾਲੇ ਰਾਣੇ ਦੀ ਖੇਡ ਕਲੱਬ, ਕੋਚ ਜ਼ਹੂਰ ਜੀ ਆਏ ਹੋਏ ਨੇ। ਆ ਚੁੰਬਕ ਹੈ ਇੰਦਰਜੀਤ ਦਾ ਯਾਰ, ਉਹ ਬੱਲੇ ਬੱਲੇ ਹੋ ਗਈ ਓਏ।
ਅੱਜ ਗੁੱਜਰ ਕੁਝ ਕਰਨ ਆਇਆ ਹੋਇਆ ਹੈ। ਅੱਜ ਗੁੱਜਰ ਕੁਝ ਨਾ ਕੁਝ ਕਰਕੇ ਜਾਊਗਾ। ਆਹ ਨੌਜਵਾਨ ਦੇ ਲਈ ਹਰਬੰਸ ਠੇਕੇਦਾਰ, ਪਵਨ ਠੇਕੇਦਾਰ ਚੰਡੀਗੜ੍ਹ ਤੇ ਗਗਨ ਪੱਖੋਵਾਲ ਹੋਣਾਂ ਵੱਲੋਂ ਫਰਿਆਦ ਦੇ ਲਈ 1000 ਰੁਪਇਆ ਪੁੱਜ ਗਿਆ ਰਾਣਿਆ। ਆਹ ਸਾਹਮਣਾ ਨੌਜਵਾਨ ਹੈ, ਮੈਂ ਇਹਦੇ ਗੱਫੇ, ਪਰ ਸਾਹਮਣੇ ਵੇਖਦਾ ਵੀ ਸ਼ਹਿਜ਼ਾਦ, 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 ਸ਼ਹਿਜ਼ਾਦ ਤੇ ਜੱਫਾ।
ਉਧਰ ਸ਼ੀਲੂ ਦੇ ਤਿੰਨ ਜੱਫੇ, ਮਗਰ ਸਾਡਾ ਵੀਰ ਬਾਈ ਜਗਰੂਪ, ਬੇਅੰਤ ਤੇ ਗੁਰਤੇਜ ਦਿਓਲ ਕਹਿੰਦੇ ਵੀ ਸ਼ੀਲੂ ਦੇ ਤਿੰਨ ਜੱਫੇ 5000 ਦੇ।
5000 ਦੇ ਜੱਫੇ ਲੱਗਣਗੇ ਸ਼ੀਲੂ ਦੇ ਗੁਰਤੇਜ ਦਿਓਲ ਹੋਣਾਂ ਵੱਲੋਂ। ਦਿਓਲ ਲੌਜਿਸਟਿਕ, ਗਿੰਦੀ ਹੰਸਰਾ। ਆਓ ਮੇਰੇ ਮਿੱਤਰੋ, ਕਹਿੰਦੇ ਮੰਗਟ ਬੈਠਾ ਰਾਮਗੜ੍ਹੀਆ, ਇੱਕ ਪਾਸੇ ਡੱਗੋ ਵਾਲਾ ਔਰ ਦੂਜੇ ਪਾਸੇ ਨਵਾਬ ਹੈ। ਇਹ ਕਬੱਡੀ ਦਾ ਨਵਾਬ ਹੈ, ਇਹ ਨਵਾਬ ਹੈ ਖੇਡ ਕਬੱਡੀ ਦਾ ਮੇਰੇ ਮਿੱਤਰੋ। ਇਸ ਵੇਲੇ ਅਮਨੇ ਥੋੜ੍ਹਾ ਜਿਹਾ ਆਪਾਂ ਤੁਰ ਫਿਰ ਕੇ ਮਲਸੀਆਂ ਵਾਲਿਆ, ਕਿਉਂਕਿ ਪਿੱਛੇ ਸੰਗਤ ਜਿਹੜੀ ਹੈ ਉਹ ਡਿਸਟਰਬ ਹੋ ਰਹੀ ਹੈ। ਆਓ ਸਾਹਮਣੇ ਨਾਥ ਦੀ ਪਈ ਹੋਈ ਰੇਡ ਤੇ ਅੱਜ ਕਮਾਲਪੁਰਾ, ਅੱਜ ਲੁਧਿਆਣਾ ਨੱਚੂ ਮੇਰੇ ਮਿੱਤਰੋ। ਆਹ ਸਾਹਮਣੇ ਵੇਖਣਾ ਵੀ ਜ਼ਿਲ੍ਹੇ ਮਲੇਰਕੋਟਲੇ ਦਾ ਨਾਥ ਇਸ ਵੇਲੇ ਪਾਉਂਦਾ ਰੇਡ, ਸ਼ੀਲੂ ਦੇ ਨਾਲ ਟੱਕਰ, ਟੱਕਰ ਵੱਡੀ ਹੈ ਅੱਜ ਦੇ ਸਮੇਂ ਦੇ ਵਿੱਚ। ਕਹਿੰਦੇ ਲੱਖੀਂ ਨਾ ਕਰੋੜੀਂ, ਆਹ ਟੱਕਰ।
ਦਾ ਕੋਈ ਮੁੱਲ ਨਹੀਂ।
ਆ ਜਾ ਮੇਰਾ ਕੋਈ ਮੁੱਲ ਨਹੀਂ ਮੇਰੇ ਮਿੱਤਰੋ, ਟੱਕਰ ਵੱਡੀ ਹੈ, ਲੱਖੀ ਨਾ ਕਰੋੜੀ, ਇਹ ਟੱਕਰ ਵੱਡੀ ਹੈ। ਆ ਕਹਿੰਦੇ ਰਵੀ ਕੈਲਰਮ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਗੁੱਜਰਾਂ ਦਾ ਲਾਣਾ, ਉਹ ਦਿਮਾਗ ਨਾਲ ਖੇਡਣਾ ਪੈਣਾ। ਸਿਆਣੇ ਕਹਿੰਦੇ ਪਲੱਗ ਕੱਢੇ ਬਿਨਾ ਉਹ ਫਰਾਟਾ ਪੱਖਾ ਨਹੀਂ ਚੱਕੀਦਾ, ਪਲੱਗ ਕੱਢੇ ਬਿਨਾ ਫਰਾਟਾ ਪੱਖਾ ਨਹੀਂ ਚੱਕੀਦਾ। ਉਹ ਬੱਲੇ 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 ਬੱਲੇ।
ਰਵੀ ਆ ਕੈਲਰਮ ਵਾਲਾ ਰਵੀ ਹੈ, ਆ ਸੈਦੋ ਵਾਲੀਆ ਜੱਗੂ ਹੈ, ਆ ਬਿੰਦਰ ਦੇ ਪਿੰਡ ਦਾ, ਆ ਸਰਜੀਤ ਦੇ ਪਿੰਡ ਦਾ। ਆਹ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਇਹ ਆ ਸੈਦੋ ਵਾਲੀਆ ਜੱਗੂ ਕਿ ਲੱਖ ਲੱਖ ਦੀ ਪਾਊ ਕਬੱਡੀ, ਜੱਫਾ ਵੀ ਲੱਖ ਲੱਖ ਦਾ, ਵਿਆਹ ਜਿੰਨਾ ਚਾਅ ਹੁੰਦਾ ਕਮਲੀਏ
ਉਹ ਮਾਲ ਵਾਲੇ ਕੱਪ ਦਾ। ਉਧਰ ਕਹਿੰਦੇ ਮਨੂ ਹੌਸਰਾ ਤੇ ਸਰਬ ਆਸਟ੍ਰੇਲੀਆ, ਅੰਬੇ ਦੀਆਂ ਤਿੰਨ ਰੇਡਾਂ ਦੇ 2000।
ਲਾ ਪ੍ਰਤਾਪ ਤੇ ਜੱਗੂ, ਜੱਗੂ ਤੇ ਪ੍ਰਤਾਪ, ਪ੍ਰਤਾਪ ਤੇ ਜੱਗੂ ਲੱਗਾ ਜੀ। ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਹੈ। ਰਾਜੇ ਖੇਲੇ ਅੜ ਗਿਆ ਕੁੰਡਾ,
ਉਹ ਧੜਕਣ ਵੱਧਦੀ ਜਾਂਦੀ ਆ। ਰਾਜੇ ਖੇਲੇ ਅੜ ਗਿਆ ਕੁੰਡਾ, ਉਹ ਧੜਕਣ ਵੱਧਦੀ ਜਾਂਦੀ ਆ। ਆਓ ਸਾਹਮਣੇ ਕਹਿੰਦੇ ਆਸੁਰ ਸਿੰਘ ਦਾ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਅੱਜ ਕਹਿੰਦੇ ਚੋਟੀ ਦੀ ਧਰਤੀ, ਚੋਟੀ ਦੇ ਪ੍ਰਬੰਧ, ਚੋਟੀ ਦਾ ਕੱਪ ਤੇ ਚੋਟੀ ਚੋਟੀ ਦੇ ਭੱਜੇ ਹੋਏ ਨੇ। ਆਓ ਸਾਹਮਣੇ ਰੇਡ ਪੈਂਦੀ ਆ ਮੇਰੇ ਮਿੱਤਰੋ, ਟੱਬਰ ਟੱਚ।
ਕਲਸੀਆਂ ਵਾਲਾ ਆਇਆ ਕਿ ਨਹੀਂ? ਕਲਸੀਆਂ ਵਾਲਾ ਇੰਦਰਜੀਤ, ਵਾਰ-ਵਾਰ ਅਸੀਂ ਉਹਨੂੰ ਸੱਦ ਰਹੇ ਹਾਂ, ਇਸ ਇਲਾਕੇ ਦਾ ਮਾਣ ਹੈ, ਜ਼ਿਲ੍ਹੇ ਲੁਧਿਆਣੇ ਦਾ ਨੌਜਵਾਨ ਵੱਡਾ ਖਿਡਾਰੀ ਹੈ। ਜਿਹੜੇ ਜਿਹੜੇ ਇੰਦਰਜੀਤ ਕਲਸੀਆਂ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰੋ।
ਥੋੜਾ ਜਿਹਾ ਜਿਹੜੇ ਗਰਾਊਂਡ ਦੇ ਵਿੱਚ ਆ ਗਏ, ਬਹਿ ਜਾਓ ਵੀਰ ਬਣ ਕੇ। ਜਿਹੜੇ ਗਰਾਊਂਡ ਦੇ ਵਿੱਚ ਆ ਗਏ, ਬਹਿ ਜਾਓ, ਬਹਿ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ। ਤੁਸੀਂ ਭਰਾ ਹੋ ਸਾਡੇ, ਉਹ ਮਗਰਲੇ ਤੁਹਾਡੇ ਭਰਾ ਤੇ ਤੁਸੀਂ ਉਹਨਾਂ ਦੇ ਭਰਾ, ਬਹਿ ਜਾਓ ਕਿਰਪਾ ਕਰਕੇ। ਉਹ ਨਾਥ ਮੇਰੇ ਮਿੱਤਰੋ, ਆਹ ਸ਼ੀਲੂ ਆ, ਉਹ ਨਾਥ ਆ, ਉਹ ਟੱਕਰ ਸਿਰੇ ਦੀ, ਉਹ ਧਰਤੀ ਕਮਾਲਪੁਰੇ ਦੀ।
ਲਓ ਰਵੀ ਭਾਜੀ, ਟਾਈਮ ਆਊਟ ਲਿਓ ਪਲੀਜ਼, 1 ਮਿੰਟ ਟਾਈਮ ਆਊਟ ਲਿਓ, ਟਾਈਮ ਆਊਟ। ਬਾਈ ਜੀ, ਗਰਾਊਂਡ ਇੱਧਰਲੇ ਪਾਸੇ ਕਲੀਅਰ ਕਰ ਦਿਓ। ਦੇਖੋ ਪਿੱਛੇ ਨਾ ਜਿਹੜੇ, ਉਹਨਾਂ ਨੂੰ ਜਮਾ ਹੀ ਨਹੀਂ ਦਿਖਦਾ ਮੇਰਾ ਭਰਾ ਰਾਣੇ। ਆਪਾਂ ਤੁਰ ਫਿਰ ਕੇ, ਮੇਰੇ ਵੀਰਾਂ ਨੂੰ ਬੇਨਤੀ ਹੈ ਯਾਰ, ਆਪਾਂ ਸੁੱਖੀ ਜੇ ਤੂੰ ਵੀ ਬੈਠ ਜੇ ਤੇ ਬੜੀ ਮਿਹਰਬਾਨੀ ਹੋਊਗੀ ਥੋੜਾ ਜਿਹਾ ਮੇਰਾ ਵੀਰ ਕੋਚ ਸਾਹਿਬ ਪਲੀਜ਼, ਕਿਉਂਕਿ ਤੁਸੀਂ ਇਕੱਠੇ ਖੜ ਜਾਂਦੇ ਹੋ, ਪਿੱਛੇ ਯਾਰ ਦਿਸਦਾ ਨਹੀਂ ਆ ਮੇਰੇ ਭਰਾਵਾਂ ਨੂੰ। ਇਹ ਬੇਨਤੀ ਆ ਸਾਡੀ ਸਤਿਕਾਰ ਸਹਿਤ। ਆਓ ਸਾਹਮਣੇ ਰਵੀ ਕੈਲਰਮ ਫੇਰ ਤਿਆਰ ਹੈ ਕਿ ਜੱਟ ਫੇਰ ਆ ਤਿਆਰ ਖੁੱਟੀ।
ਖੁੱਟੀ ਪਾਉਣ ਨੂੰ, ਜੱਟ ਫੇਰ ਆ ਤਿਆਰ ਖੁੱਟੀ ਪਾਉਣ ਨੂੰ। ਅੱਜ ਕਮਾਲਪੁਰ ਦੇ ਵਿੱਚ ਮੇਲਾ ਹੈ, ਨਾਥ ਦੀਆਂ ਦੋ ਰੇਡਾਂ ਦੇ ਮਨੂ ਹੌਸਰਾ ਤੇ ਨਾਲ ਕਹਿੰਦੇ ਸਰਬ ਆਸਟ੍ਰੇਲੀਆ 2000 ਦਿੱਤਾ ਜਾਵੇਗਾ। ਉਹ ਚੱਕ ਲੋ, ਚੱਕ ਲੋ, ਚੱਕ ਲੋ, ਚੱਕ ਲੋ, ਹੋ ਗਈ ਕਮਾਲਪੁਰੇ ਚ ਅੱਜ, ਚੱਕ ਲੋ, ਚੱਕ ਲੋ, ਹੋ ਗਈ। ਰੁਪਿੰਦਰ ਦੇਖੀਂ ਧਿਆਨ ਨਾਲ ਕੌਣ
ਆ ਸ਼ਾਜੀ ਹੈ, ਇਹ ਸ਼ਹਿਜ਼ਾਦਾ ਖੇਡ ਕਬੱਡੀ ਦਾ ਮੇਰੇ ਮਿੱਤਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ। ਹੁਣ ਚਾਰਾਂ ਦੇ ਵਿੱਚੋਂ ਕੌਣ? ਉਧਰ ਪਵਨ ਤੇ ਹਰਬੰਸ ਠੇਕੇਦਾਰ ਕਹਿੰਦੇ ਵੀ ਸ਼ੀਲੂ ਦਾ ਜੱਫਾ ਵੀ 1000 ਦਾ, ਚੰਡੀਗੜ੍ਹ ਤੋਂ ਵੀਰ ਪੁੱਜੇ ਹੋਏ। ਆਹ ਲੱਗਾ ਜ਼ੋਰ ਮੇਰੇ ਮਿੱਤਰੋ, ਟੱਕਰ ਵੱਡੀ, ਸ਼ੀਲੂ ਤੇ ਸ਼ਾਜੀ, ਸ਼ੀਲੂ ਤੇ
ਸ਼ਾਜੀ, ਸ਼ੀਲੂ ਤੇ ਸ਼ਾਜੀ। ਜਸਪਾਲ ਭੱਟੀ ਜੀ ਵੱਡੇ ਵੀਰ ਨੇ, ਧੰਨਵਾਦ ਹੈ। ਨਾਲ ਕਹਿੰਦੇ ਲਾਲੀ ਹੰਸਰਾ ਤੇ ਅਮਨ ਦੀ ਬਾਂਹ ਦੇ ਅੰਦਰਲੇ ਪਾਸੇ ਮੋਟਾ ਕਰਕੇ ਪਟਵਾਰੀ ਲਿਖਿਆ ਹੋਇਆ। ਵੀਰ ਨੇ ਸਾਡੇ, ਉਹ ਬਾਂਹ ਦੇ ਉੱਪਰ ਕਹਿੰਦੇ ਪਟਵਾਰੀ ਲਿਖਿਆ ਹੋਇਆ ਅਮਨ ਦੇ। ਵੱਡੀ ਮੁਬਾਰਕਬਾਦ ਹੈ ਮੇਰੇ ਮਿੱਤਰੋ। ਤਾਰਾਂ ਕਹਿੰਦੇ ਆਸਟ੍ਰੇਲੀਆ ਜੁੜੀਆਂ ਨੇ। ਰਾਜੂ ਬਾਈ ਲਾ ਦੋ ਫਿਕਰ ਹੁਣ। ਮੇਲਾ ਕਹਿੰਦੇ ਓ ਚੋਟੀ ਦਾ ਮੇਰੇ ਮਿੱਤਰੋ, ਮੇਲਾ ਕਹਿੰਦੇ ਚੋਟੀ ਦਾ। ਬਣ ਗਈ ਦੀਵਾਲੀ।
ਸ਼ਰਨੇ ਦੇ ਤਿੰਨ ਜੱਫੇ, ਗਿੱਪੀ ਹੰਸਰਾ, ਇੰਦਰ ਮੰਗਟ, ਗੁਰਤੇਜ ਦਿਓਲ ਤੇ ਸ਼ੇਰਪੁਰੀਏ ਸੁੱਖੇ ਵੱਲੋਂ 5000 ਦੇ ਹੋਣਗੇ ਮੇਰੇ ਮਿੱਤਰੋ। ਆ ਨਾਥ ਦੀ ਰੇਡ ਹੈ, ਜੇ ਨਾਥ ਨਾਨ ਸਟਾਪ ਆ ਗਿਆ, ਸ਼ਿੰਦੇ ਹੋਣੀਂ, ਚਰਨੇ ਹੋਣੀਂ, ਪਰਮਿੰਦਰ ਹੋਣੀਂ, ਜੱਗੇ ਚੱਕਰ ਹੋਣੀਂ ਕਹਿੰਦੇ ਵੀ ਆਓ ਮੇਰੇ ਮਿੱਤਰੋ, ਬਾਜਵੇ ਹੋਣੀਂ ਕਹਿੰਦੇ ਵੱਡੇ ਮਾਨ ਸਨਮਾਨ 21,000 ਦੇ ਦੇਵਾਂਗੇ। ਆਓ ਸਾਹਮਣੇ ਨਾਥ, ਨਾਥ, ਨਾਥ।
ਉਹ ਪ੍ਰਤਾਪ ਕਹਿੰਦੇ ਕੜਿਆਣੇ ਵਾਲਾ ਮੇਰੇ ਮਿੱਤਰੋ।
ਪ੍ਰਤਾਪ ਕੜਿਆਣੇ ਵਾਲਾ ਹੈ।
ਉਧਰ ਸੰਦੀਪ ਪਵਾਰ, ਅਮਰਿੰਦਰ ਚਾਹਲ ਤੇ ਮਨਜੋਤ ਰਾਹਲ ਵੀਰ ਨੇ, ਧੰਨਵਾਦ ਹੈ ਕਹਿੰਦੇ ਭਰਾਵਾਂ ਦਾ। ਪਰ ਉਧਰ ਕਹਿੰਦੇ ਇਸ ਵੇਲੇ ਰੇਡ ਕਿਹੜਾ ਗੱਭਰੂ ਹੈ? ਉਹ ਕਿਹੜੇ ਦਾ ਕੀ ਮਤਲਬ? ਕਹਿੰਦਾ ਮੇਰਾ ਕੈਲਰੋਂ ਪਿੰਡ ਆ, ਮੇਰਾ ਰਵੀ ਨਾਮ ਹੈ, ਅੱਜ ਹਾਰਲੇ ਲਿਜਾਣਾ ਹੈ। ਮਿਹਰ ਕਰੇ ਪ੍ਰਮਾਤਮਾ, ਉਹ ਕਿਹਦੇ ਕਿਹਦੇ ਕੌਲਿਆਂ ਤੇ ਤੇਲ ਚੋਇਆ ਜਾਣਾ, ਕਿਹਨੂੰ ਵਧਾਈਆਂ ਮਿਲਣਗੀਆਂ। ਕਮਾਲਪੁਰੇ ਵਾਲਿਓ, ਜੋ ਅੱਜ ਹੋ ਗਿਆ, ਇਹ ਕਿਰਪਾ ਹੈ ਪ੍ਰਮਾਤਮਾ ਦੀ। ਨੰਬਰ ਉਸ ਵੇਲੇ ਰੇਡਰ ਦਾ।
ਵਧੀਆ ਤੇ ਹੋਣਾ ਹੀ ਸੀ, ਕਿਉਂਕਿ ਮੂਹਰੇ ਕਲਗੀਧਰ ਕੱਪ ਲਿਖਿਆ ਹੋਇਆ ਹੈ। ਕਲਗੀਧਰ ਜਿਹਦੀ ਮਿਹਰ ਦੇ ਨਾਲ ਇਹ ਕੱਪ ਹੋ ਰਿਹਾ ਮੇਰੇ ਵੀਰੋ। ਰਘਵੀਰ ਮੋਮਨਾਬਾਦ, ਸ਼ਾਜੀ ਦੀਆਂ ਤਿੰਨ ਕਬੱਡੀਆਂ ਤੇ 1000 ਰੁਪਏ ਦਾ ਮਾਨ ਸਨਮਾਨ ਰਘਵੀਰ ਸਿੰਘ ਜੀ ਮੋਮਨਾਬਾਦ ਵਾਲੇ। ਆਓ ਸਾਹਮਣੇ ਪਹਿਲੀ ਰੇਡ ਤੇ ਜੱਫਾ, ਪਰ ਨਹੀਂ, ਡਬਲ ਟੱਚ ਦਾ ਇਸ਼ਾਰਾ ਹੈ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ, ਪੁਆਇੰਟ ਜਿਹੜਾ ਰੇਡਰ ਦਾ। ਡੱਗੋ ਵਾਲਿਆ, ਤੇਰੇ ਦੋ ਬਾਕੀ ਹੈ। ਮੈਲਬਰਨ ਦੇ ਵਿੱਚ ਬੈਠਾ ਗੁਰਤੇਜ ਦਿਓਲ, ਜਿੰਦੀ ਹੰਸਰਾ, ਆਓ ਇੰਦਰ ਮੰਗਟ ਤੇ ਨਾਲ ਕਹਿੰਦੇ ਸ਼ੇਰਪੁਰੀਆ ਸੁੱਖਾ ਕੈਨੇਡਾ ਤੋਂ 5000 ਦੇਣਗੇ। ਆ ਅੰਬਾ ਖੇਡ ਮੈਦਾਨ ਦੇ ਵਿੱਚ ਇਹ ਨਵਾਬ ਖੇਡ ਕਬੱਡੀ ਦਾ, ਮਲੂਕ ਅਲੀ ਮਲੂਕਾ, ਮਲੂਕ ਅਲੀ ਮਲੂਕਾ। ਪਰ
ਜੇ ਬੱਟ ਕਹੀਏ ਤੇ ਗੱਲ ਸਵਾਦ ਵੱਖਰਾ ਹੈ, ਪਰ ਪੰਜਾਬੀ ਚ ਪਰ ਕਹਿਣ ਦਾ ਸਵਾਦ ਹੀ ਵੱਖਰਾ ਹੈ, ਕਿਉਂਕਿ ਅੰਗਰੇਜ਼ੀ ਦੇ ਵਿੱਚ ਜੋ ਹੈਗਾ ਠੀਕ ਹੈ, ਪਰ ਪੰਜਾਬੀਆਂ ਦੀ ਬਿੰਦੀ ਵੀ ਬੋਲਦੀ ਹੈ, ਪਰ ਪੰਜਾਬੀਆਂ ਦੀ ਉਹ ਬਿੰਦੀ ਵੀ ਬੋਲਦੀ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਐਵੇਂ ਨਹੀਂ ਐਂਡ ਤੇ ਸੱਸੇ ਪਰ ਬਿੰਦੀ, ਖੱਖੇ ਪਰ ਬਿੰਦੀ, ਗੱਗੇ ਪਰ ਬਿੰਦੀ, ਜੱਜੇ ਪਰ ਬਿੰਦੀ, ਫੱਫੇ ਪਰ ਬਿੰਦੀ ਤੇ ਲੱਲੇ ਪਰ ਬਿੰਦੀ। ਲਾ ਬੋਲੇ ਸ਼ੀਲੂ, ਸ਼ੀਲੂ, ਸ਼ੀਲੂ। ਪਟਵਾਰੀ ਕਹਿੰਦਾ ਮਾੜੀ ਜਿਹੀ ਸਨੈਪ ਚੈਟ ਪਾ ਦਈਏ।
ਆ ਪੈ ਗਈ ਸਨੈਪ ਚੈਟ, ਆ ਪੈ ਗਈ ਸਨੈਪ ਚੈਟ ਕਮਾਲਪੁਰੇ ਦੇ ਵਿੱਚ ਮੇਰੇ ਮਿੱਤਰੋ। 7.5 ਤੇ 9 ਦੀ ਟੱਕਰ ਹੈ। ਜੰਗੀਆਣੇ ਵਾਲਾ ਗੁਰਪ੍ਰੀਤ ਕਹਿੰਦਾ ਵੀ ਆ 30 ਦਸੰਬਰ ਜੇਠੂਕਾ ਦੇ ਮੇਲੇ ਦੀ ਹੈ, ਮਨੀ ਵੱਲੋਂ ਸੱਦੇ ਦਿੱਤੇ ਜਾ ਰਹੇ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕੈਲਰਮ ਵਾਲੇ ਰਵੀ ਦੀ ਖੇਡ ਮੈਦਾਨ ਦੇ ਵਿੱਚ ਕਬੱਡੀ ਮੇਰੇ ਮਿੱਤਰੋ। ਆਓ ਚਾਰ ਨੇ, ਡੱਗੋ ਵਾਲਿਆ ਦੋ ਬਾਕੀ ਨੇ, ਪਰ ਫਰਿਆਦ ਦੇ ਜੱਫਿਆਂ ਦੇ ਮਾਨ ਸਨਮਾਨ ਵੱਡੇ। ਇੱਕ ਪਾਸੇ ਮਲੂਕ ਔਰ ਦੂਜੇ ਪਾਸੇ ਕੈਲਰਮ ਵਾਲਾ ਰਵੀ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਰਘਵੀਰ ਸਿੰਘ ਜੀ ਮੋਮਨਾਬਾਦ, ਆ ਦੂਜੀ ਰੇਡ 1000 ਦੀ ਅਮਰੀਕ ਸਿੰਘ।
1000 ਦੀ ਕਹਿੰਦੇ ਰੇਡ ਪੈ ਰਹੀ ਹੈ। ਉਧਰ ਪ੍ਰਤਾਪ ਦੇ ਦੋ ਜੱਫੇ, ਮਨੂ ਹੰਸਰਾ ਤੇ ਨਾਲ ਕਹਿੰਦੇ ਸ਼ਰਮਾ ਆਸਟ੍ਰੇਲੀਆ, ਉਹ 2000 ਦੇਣਗੇ ਪ੍ਰਤਾਪ ਦੇ ਦੋ ਜੱਫਿਆਂ ਦੇ ਉੱਪਰ ਮੇਰੇ ਮਿੱਤਰੋ।
ਤਖਤੂਪੁਰੇ ਮੇਲੇ ਆ, ਉਹ ਵੀ
ਉਧਰ ਮੁੰਡੇ ਕਹਿੰਦੇ ਵੀ 17 ਤਰੀਕ ਨੂੰ ਤਖਤੂਪੁਰਾ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਮੇਲਾ ਹੋਣਾ। ਆਪ ਸਭ ਨੂੰ ਸੁਨੇਹੇ ਨੇ, ਉਹ 17 ਤਰੀਕ ਹੋਣੀ ਹੈ। ਆਓ ਕਹਿੰਦੇ 12 ਜਨਵਰੀ ਉਹ ਡਾਲੇ ਪਿੰਡ ਦੇ ਵਿੱਚ ਬਹੁਤ ਵੱਡਾ ਮੇਲਾ ਹੋਣਾ। 14 ਫਰਵਰੀ ਕਹਿੰਦੇ ਘੋੜੀਏ ਦੇ ਮੇਲੇ ਦੀ ਆ ਤੇ 14 ਫਰਵਰੀ ਆਓ ਕਹਿੰਦੇ ਕਢਾਣੀ ਦੇ ਮੇਲੇ ਦੀ ਹੈ ਤੇ 14 ਫਰਵਰੀ ਕਹਿੰਦੇ ਨੰਗਲ ਸਰਸੇ ਦੇ ਵਿੱਚ ਵੱਡੇ ਮੇਲੇ। ਆਪ ਸਭ ਨੂੰ ਸੁਨੇਹੇ ਨੇ। ਓਏ ਆਏ ਕਿਹਨੇ ਕਿਹੜਾ ਫੜ ਲਿਆ?
ਆ ਕਾਕੇ ਨੇ ਅੰਬਾ ਫੜ ਲਿਆ, ਕਾਕੇ ਸ਼ੱਕਰਪੁਰੀਏ ਨੇ ਅੰਬਾ ਫੜ ਲਿਆ ਮੇਰੇ ਮਿੱਤਰੋ। ਤਖਤੂਪੁਰੇ ਦੇ ਮੇਲੇ ਤੇ 32 ਟੀਮਾਂ ਹੋਣਗੀਆਂ, 5 ਮਿੰਟ ਪਹਿਲਾਂ ਟਾਈਆਂ ਪਾਈਆਂ ਜਾਣਗੀਆਂ, 6 ਵਜੇ ਨੂੰ ਫਾਈਨਲ ਮੈਚ ਸਮਾਪਤ ਹੋਊਗਾ। ਤਖਤੂਪੁਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ, 17 ਜਨਵਰੀ ਦਾ ਸੱਦਾ ਹੈ, ਮੇਲਾ ਮਾਘੀ ਦਾ, ਤਿੰਨਾਂ ਪਾਤਸ਼ਾਹੀਆਂ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ, 1000 ਦੀ ਰੇਡ ਰਘਵੀਰ ਸਿੰਘ ਜੀ ਮੋਮਨਾਬਾਦ ਵੱਲੋਂ ਇਹ ਨੌਜਵਾਨ ਗੱਭਰੂ ਦੀ ਪੈ ਗਈ ਹੈ। ਇਹ ਆ ਸ਼ਾਜੀ ਸ਼ੱਕਰਪੁਰੀਆ, ਸ਼ਾਜੀ ਸ਼ੱਕਰਪੁਰੀਆ ਸ਼ਾਜੀ। ਲੈ ਵੀ ਨੌਜਵਾਨ ਸਾਹਿਬ ਜਰਾ।
ਸ਼ਿੰਦਾ ਕੈਨੇਡਾ, ਧੀਰਾ ਕੈਨੇਡਾ ਵੱਲੋਂ ਨਾਲ
ਆ ਸ਼ਿੰਦਾ ਕੈਨੇਡਾ ਤੇ ਧੀਰਾ ਮਾਣੂਕੇ ਸੰਧੂ ਕਹਿੰਦੇ ਵੀ ਨਾਂ ਦੀ ਹਰ ਇੱਕ ਰੇਡ ਜਿਹੜੀ 1000 ਰੁਪਏ ਦੀ ਹੋਣੀ ਹੈ, ਹਰ ਇੱਕ ਰੇਡ 1000 ਦੀ। ਆਓ ਜੀ।
ਥੋੜਾ ਜਿਹਾ ਮਾੜਾ ਜਿਹਾ ਤੁਰ ਫਿਰ ਕੇ ਵੀਰ ਬਣ ਕੇ, ਮਾੜਾ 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 ਜਿਹਾ ਤੁਰ ਫਿਰ ਕੇ, ਮਾਸਾ ਕੁ ਤੁਰ ਫਿਰ ਕੇ, ਨਾਲੇ ਮਗਰਲਿਆਂ ਨੂੰ ਡਿੱਕਾ ਨਾ ਲੱਗੂ। ਆਓ ਸਾਹਮਣੇ ਕਹਿੰਦੇ ਰਵੀ ਕੈਲਰਮ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਸ਼ਰਨੇ ਵੜ ਗਏ, ਉਹ ਕਾਕੇ ਵੜ ਗਏ, ਮਲੂਕ ਵੜ ਗਏ, ਨਾਲ ਕਹਿੰਦੇ ਫਰਿਆਦ ਵੜ ਗਏ। ਇੰਦਰਜੀਤ ਦੇ ਯਾਰ ਨੇ, ਬੱਬੂ ਕਲੇਰ ਦੇ ਯਾਰ ਨੇ, ਮਾਨ ਦੇ ਕਹਿੰਦੇ ਭਰਾ ਲੱਗੇ ਹੋਏ ਨੇ। ਗੱਲ ਕਹਿੰਦੇ ਲੱਗੀ ਪਈ ਆ ਟਿਕਾਣੇ ਮੇਰੇ ਮਿੱਤਰੋ। ਕਮਾਲਪੁਰੇ ਮੇਲਾ ਚੱਲਦਾ ਹੈ। ਮੇਲਾ ਕਾਹਦਾ ਹੈ? ਉਹ ਦੁੱਖ ਟੁੱਟੇ ਪਏ ਆ। ਉਹ ਵੱਡੇ ਬਾਈ ਨਾਥ ਆ ਗਿਆ।
ਨਾਥ ਆ ਗਿਆ। ਉਧਰ ਸ਼ਿੰਦਾ ਤੇ ਧੀਰਾ ਸੰਧੂ ਮਾਣੂਕੇ ਸੰਧੂਆਂ ਵਾਲੇ, ਏਅਰ ਐਂਡ ਓਸ਼ਨ ਲੈਂਡ ਵਾਲੇ ਕਹਿੰਦੇ ਵੀ ਜਿੰਨੇ ਨੰਬਰ ਲਊਗਾ, ਹਰ ਇੱਕ ਨੰਬਰ ਨਾਥ ਦਾ 1000 ਦਾ ਹੋਣਾ। ਆਓ ਸਾਹਮਣੇ ਇੱਕ ਪਾਸੇ ਮਨੀਸ਼ ਔਰ ਦੂਜੇ ਪਾਸੇ ਨਾਥ, ਨਾਥ ਤੇ ਮਨੀਸ਼, ਨਾਥ ਤੇ
ਗੁਰੂ ਵਾਹਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ। ਕੋਈ ਗੱਲ ਨਹੀਂ, ਪਿਆਰ ਨਾਲ, ਹਾਈਪਰ ਨਾ ਹੋਇਓ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਨਾ। ਤੁਸੀਂ ਵੀਰ ਹੋ, ਭਾਈ ਹੋ, ਪਿਆਰ ਨਾਲ, ਹਾਈਪਰ ਨਾ ਹੋਇਓ, ਪਿਆਰ ਪਿਆਰ। ਆਪਾਂ ਵੀਰ, ਆਪਾਂ ਇਕੱਠੇ ਰਹਿਣਾ ਆ ਬਈ। ਤੁਸੀਂ ਵੀਰ ਹੋ, ਭਾਈ ਹੋ, ਪਿਆਰ ਨਾਲ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਪਿਆਰ ਨਾਲ ਥੋੜਾ ਨਾ, ਹਾਈਪਰ ਨਾ ਹੋਇਓ। ਵਾਹਿਗੁਰੂ ਕਿਰਪਾ ਰੱਖੇ ਹਨਾ।
ਹੋ ਗਿਆ ਜੋ ਹੋ ਗਿਆ, ਠੀਕ ਹੈ ਯਾਰ। ਨਾਥ ਠੀਕ ਹੈ ਤੂੰ? ਨਾਥ ਠੀਕ ਹੈ? ਮੁੰਡੇ ਨੂੰ ਤਾੜੀਆਂ ਮਾਰ ਕੇ ਹੌਸਲਾ ਦਿਓ ਮੇਰੇ ਪੰਜਾਬੀ ਵੀਰੋ। ਇੱਕ ਬੇਨਤੀ ਹੈ ਯਾਰ, ਚਲੋ ਠੀਕ ਹੈ, ਗਰਾਊਂਡ ਦੇ ਵਿੱਚ ਫਲੋ ਦੇ ਵਿੱਚ ਕਈ ਵਾਰੀ ਨਹੀਂ ਪਤਾ ਲੱਗਦਾ। ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਵੀ ਬਣ ਗਈ ਕੋਈ ਯਾਰ, YouTube ਤੇ ਨਾ ਪਾਇਓ। ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਆਪਣੇ ਵਿਊ ਲੈਣ ਦੇ ਲਈ ਕੋਈ ਇਹ ਚੀਜ਼ ਨੂੰ ਨਾ ਵਰਤਿਓ, ਸਾਡੀ ਰਿਕੁਐਸਟ ਹੈ, ਕਿਉਂਕਿ ਚੱਲਦਾ ਕਈ ਵਾਰੀ ਹੋ ਜਾਂਦਾ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ। ਸੋ ਮੇਰੀ ਬੇਨਤੀ ਹੈ, ਇਹਨੂੰ ਵੀਡੀਓ ਨੂੰ ਨਾ ਪਾਇਓ, ਥੋੜਾ ਜਿਹਾ ਆਪਸ ਵਿੱਚ ਅਸੀਂ ਸਾਰਾ ਸੋਲਵ ਕਰ ਲਾਂਗੇ। ਹੱਥ ਬੰਨ੍ਹ ਕੇ ਬੇਨਤੀ ਹੈ, ਮੈਚ ਵੱਡਾ ਵੱਡਾ ਹਾਈ ਪ੍ਰੈਸ਼ਰ ਮੈਚ ਹੈ, ਪਰ ਸੱਚੇ ਪਾਤਸ਼ਾਹ ਮਿਹਰ ਕਰੇ, ਨਾਥ ਠੀਕ ਹੈ।
ਵਾਹਿਗੁਰੂ ਕਿਰਪਾ ਰੱਖੇ, ਬਸ ਪਿਆਰ ਹੈ, ਸਤਿਕਾਰ ਬਣਾ ਕੇ ਰੱਖਿਆ ਕਰੋ। ਜੇ ਵਾਹਿਗੁਰੂ ਵੱਲੋਂ ਕੋਈ ਗੱਲ ਹੋ ਗਈ ਵੱਖਰੀ ਹੈ, ਕੋਈ ਜਾਣ ਬੁੱਝ ਕੇ, ਪਰ ਸਾਰਿਆਂ ਦੇ ਚਰਨਾਂ 'ਚ ਬੇਨਤੀ, ਤੁਸੀਂ ਭਾਈ ਹੋ, ਸਾਡੇ ਵੀਰ ਹੋ।
ਜਿਹੜਾ ਪਹਿਲਾ ਨੰਬਰ ਹੋਲਡ ਹੋਇਆ ਸੀ, ਉਹ ਰੈਫਰੀ ਡਿਸੀਜਨ ਹੈ, ਨੋਟ ਕਰ ਲਿਓ ਜੀ। ਮਨਜੀਤ ਧਾਲੀਵਾਲ, ਅਮਨਾ ਬਿਲਾਸਪੁਰੀ, ਲਾਲੀ ਹੰਸਰਾ ਤੇ ਨਾਲ ਅਮਨ ਪਟਵਾਰੀ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਰੇ ਵੀਰਾਂ ਦਾ ਬਹੁਤ ਸਤਿਕਾਰ ਹੈ ਜੀ।
ਕਿਵੇਂ ਵੀਰੇ? ਇੱਕ ਜਣਾ ਬੋਲ ਦੋ ਮੇਰਾ ਵੀਰ ਬਣ ਕੇ, ਮੈਂ ਤੁਹਾਡੀ ਗੱਲ ਸੁਣਦਾ। ਵੀਰੇ ਤੁਸੀਂ ਬੋਲੋ। ਜਿਹੜਾ ਦੂਸਰਾ ਮੁੰਡਾ ਨਾਲ ਆਇਆ, ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਤੁਹਾਡੀ ਗੱਲ ਸਮਝ ਆ ਗਈ, ਕੋਈ ਗੱਲ ਨਹੀਂ ਮੇਰਾ ਵੀਰ। ਆਜੋ ਆਪਾਂ ਥੋੜਾ ਥੋੜਾ ਸਾਈਡ ਤੇ ਆਜੋ, ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ। ਆਓ ਮੈਚ ਫੇਰ ਅਮਰੀਕ ਸਿਆਂ, ਏ ਫਰਿਆਦ ਤੇ ਅੰਬਾ, ਅੰਬਾ ਤੇ ਫਰਿਆਦ, ਅੰਬਾ ਤੇ ਫਰਿਆਦ। ਅਮਰੀਕ।
ਅੰਬਾ ਤੇ ਫਰਿਆਦ। ਆਓ ਸਾਹਮਣੇ ਦੇਖੋ ਇਸ ਵੇਲੇ ਫੇਰ ਆਓ ਸ਼ਾਜੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। 1 ਤਰੀਕ ਨੂੰ 1 ਜਨਵਰੀ ਜਿਹੜੀ ਆ, ਉਹ ਮੁੰਡੇ ਕਹਿੰਦੇ ਸੰਘੇੜੇ ਦੇ ਵਿੱਚ ਮੇਲਾ ਹੋਣਾ, ਆਪ ਸਭ ਨੂੰ ਸੁਨੇਹੇ ਨੇ। ਉਹ 2 ਤਰੀਕ ਕਹਿੰਦੇ ਮਲੇਰਕੋਟਲੇ ਦੇ ਵਿੱਚ ਬਹੁਤ ਸੋਹਣਾ ਮੇਲਾ, ਆਪ ਸਭ ਨੂੰ ਸੁਨੇਹੇ ਨੇ। ਆ ਮੁੰਡਿਆਂ ਦਾ ਕਹਿੰਦੇ ਅੱਜ ਦੇ ਮੇਲੇ ਦੇ ਵੀ ਰੋਲ ਹੈ।
ਅਮਰੀਕ, 2 ਤੇ 3 ਫਰਵਰੀ ਨੋਟ ਕਰ ਲੈ ਤੂੰ ਵੀ, ਬਿੱਟੂ ਦਗਾਲ ਦੀ ਯਾਦ ਦੇ ਵਿੱਚ ਜਿਹੜਾ 3 ਫਰਵਰੀ ਨੂੰ ਮੇਲਾ ਖੇਡਿਆ ਜਾਣਾ ਹੈ, ਬਿੱਟੂ ਦਗਾਲ ਯਾਦਗਾਰੀ ਕਬੱਡੀ ਕੱਪ, ਸਰੋਵਰ ਦੀ ਯਾਦ ਹੋਵੇਗੀ, ਦਗਾਲ ਵਾਲੇ ਬਿੱਟੂ ਦੀ ਯਾਦ ਹੋਣੀ ਹੈ। ਬਰਨਾਲੇ ਦੇ ਵਿੱਚ ਵੀ ਬਿੱਟੂ ਦਗਾਲ ਦੀ ਯਾਦ ਨੂੰ ਸਮਰਪਿਤ ਵੱਡਾ ਮੇਲਾ ਹੋਣਾ ਹੈ, 28 ਜਨਵਰੀ ਹੋਊ ਮੇਰੇ ਮਿੱਤਰੋ। ਆਓ ਕੈਲਰਮ ਵਾਲਾ ਰਵੀ ਇਸ ਵੇਲੇ ਪਾਉਂਦਾ ਰੇਡ, ਡੱਗੋ ਵਾਲਾ ਸ਼ਰਨਾ, ਕਾਕਾ ਫਰਿਆਦ ਤੇ ਮਲੂਕ, ਹੁਣ ਗੱਲ ਵੱਖਰੀ।
ਆਓ ਹੁਣ ਗੱਲ ਵੱਖਰੀ। ਨੌਜਵਾਨ ਕਹਿੰਦੇ ਇੱਕ ਤਕੜਾ ਨੰਬਰ ਜੋੜ ਗਿਆ। ਅਗਲੇ ਮੈਚਾਂ ਦੇ ਲਈ ਬੇਨਤੀ ਹੈ ਮੇਰੀ, ਜੋ ਵੀ ਵਿਚਾਲੇ ਮੈਚ ਹੈ, ਚਾਂਗਲੀ ਦੀ ਟੀਮ ਨੂੰ ਬੇਨਤੀ ਕਰ ਰਹੇ ਹਾਂ ਵੀ ਉਹ ਟੀਮਾਂ ਕਿਰਪਾ ਕਰਕੇ ਤਿਆਰ ਰਹਿਣ। ਨਾਲ ਕਹਿੰਦੇ ਢੰਡੋਲੀ ਤੇ ਚਾਂਗਲੀ ਦਾ ਮੈਚ ਹੋਣਾ ਹੈ। ਆਓ ਸਾਹਮਣੇ ਦੇਖਾਂਗੇ ਇਸ ਵੇਲੇ ਉਹ ਸ਼ਾਜੀ ਕਬੱਡੀ ਪਾ ਰਿਹਾ ਹੈ। ਗਗਨ ਹੁਣੀ ਕਹਿੰਦੇ ਵੀ ਸ਼ੀਲੂ ਦੇ ਪਿੰਡ ਨੂੰ 7100 ਦੇ ਕਰਦੇ ਹੋ। ਆਓ ਗਗਨ ਹੁਣੀ ਵੀਰ ਨੇ, ਗੁਰਤੇਜ ਦਿਓਲ ਹੁਣੀ, ਜਗਰੂਪ ਕਹਿਲਾਂ ਵਾਲਾ, ਉਹ ਕਹਿੰਦੇ ਨੇ 3 7100 ਦੇ ਹੋਣਗੇ। ਸ਼ਾਜੀ ਦੇ ਬੁੱਲ੍ਹਾਂ ਤੇ ਸ਼ਰਾਰਤ ਹੈ, ਸ਼ਾਜੀ ਦੇ ਬੁੱਲ੍ਹਾਂ ਤੇ ਰੁਪਿੰਦਰਾ
ਸ਼ਰਾਰਤ ਹੈ। ਜਦੋਂ ਹਰਜੀਤ ਬਰਾੜ ਨੇ ਕਬੱਡੀ ਪਾਈ ਤੇ ਬੁਲਾਰਿਆਂ ਨੇ ਮਾਈਕ ਤੋਂ ਆਖਿਆ ਪ੍ਰੋਫੈਸਰ ਮੱਖਣ ਸਿੰਘ ਨੇ ਕਿ ਮੁੰਡਿਆ ਵੇ ਮੁੰਡਿਆ ਫਰੀਦਕੋਟੀਆ, ਤੇਰੇ ਬੁੱਲ੍ਹਾਂ ਤੇ ਸ਼ਰਾਰਤ ਹੱਸਦੀ ਹੈ, ਤੇਰੇ ਬੁੱਲ੍ਹਾਂ ਤੇ ਸ਼ਰਾਰਤ ਨੱਚਦੀ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਅੰਬਾ, ਇਹ ਰਵੀ ਸ਼ੇਰ ਸਿੰਘ ਦਾ ਅੰਬਾ ਆ। ਆਓ ਡੱਗੋ ਵਾਲਾ ਸ਼ਰਨਾ ਇਸ ਵੇਲੇ ਲਾਊ ਤਗੜਾ ਜੱਫਾ ਡੱਗੋ ਵਾਲਿਆ, ਪਰ ਪੁਆਇੰਟ ਜਿਹੜਾ ਇਹਨਾਂ ਦਾ ਆਪਸ ਵਿੱਚ ਪਿਆਰ ਵੀ ਬੜਾ ਹੈ ਔਰ ਖੇਡ ਜਦੋਂ ਖੇਡਦੇ ਤੇ ਪੂਰੀ ਐਨ ਮੇਰੇ ਮਿੱਤਰੋ, ਜਿਵੇਂ ਕਹਿੰਦੇ ਹੁੰਦੇ ਨਾ ਵੀ ਪੂਰਾ ਠੋਕ ਵਜਾ ਕੇ ਮੈਚ ਲਾਉਂਦੇ ਆ। ਅਗਲੇ ਮੈਚ ਦੀਆਂ ਪਿੰਡ ਪੱਧਰ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਢੰਡੋਲੀ ਤੇ ਚਾਂਗਲੀ ਦੀਆਂ ਟੀਮਾਂ ਗਰਾਊਂਡ ਦੇ ਲਾਗੇ ਰਹਿਣ।
ਢੋਲੀ ਤੇ ਟੰਗਲੀ ਦਾ ਜਿਹੜਾ ਮੈਚ ਹੈ, ਉਹ ਪਿੰਡ ਪੱਧਰ ਦਾ ਖੇਡਿਆ ਜਾਣਾ। ਆਹ ਸੈਦੋਵਾਲੀਆ ਜੱਗੂ ਹੈ, ਇਹ ਕਪੂਰਥਲੀਆ ਜੱਗੂ ਹੈ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਮਨੀਸ਼ ਕਰਦਾ ਕੋਸ਼ਿਸ਼, ਲਾਊ ਤਕੜਾ ਜੱਫਾ, ਪਰ ਪੁਆਇੰਟ ਜਿਹੜਾ ਸੈਦੋਵਾਲੀਆ।
ਆਓ ਜੱਗੂ ਜੋੜ ਗਿਆ ਆਪਣੀ ਟੀਮ ਦੇ ਲਈ। ਗਿੰਦੀ ਹੰਸਰਾ, ਪਿੰਦਾ ਖਹਿਰਾ, ਗੁਰਤੇਜ ਦਿਓਲ, ਮਨੂ ਹੰਸਰਾ, ਇੰਦਰ ਮੰਗ ਟੋਲੀ ਵੀਰ ਤੇ ਨਾਲ ਕਹਿੰਦੇ ਕੁਤਬਾ ਬਾਹਮਣੀਆਂ, ਪਿੰਡ ਹੈ ਰਮਣੇ ਦਾ। ਰਮਨ ਕਹਿੰਦੇ ਕੁਤਬਾ ਬਾਹਮਣੀਆਂ ਵਾਲਾ। ਕਬੱਡੀ ਨੂੰ ਹੀਰਾ ਮਿਲਿਆ, ਪਰ ਇੱਧਰ ਕਹਿੰਦੇ ਓਏ ਅੱਲਾ ਹੂ ਦਾ ਵਾਜਾ ਵੇ, ਓਏ ਕੁੱਲੀ ਨੀ ਫਕੀਰ ਦੀ ਵਿੱਚੋਂ।
ਅੱਲਾ ਹੂ, ਅੱਲਾ ਹੂ, ਅੱਲਾ ਹੂ, ਅੱਲਾ ਹੂ ਦਾ ਵਾਜਾ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ। ਸ਼ਾਹ ਜੀ, ਗੁਰਜੀਤ ਸਿੰਘ ਜੀ, ਇੱਥੋਂ ਥੋੜ੍ਹੀ ਜਿਹੀ ਬੇਨਤੀ ਕਰ ਦਿਓ ਵੀਰਾਂ ਨੂੰ ਵੀ ਪਿੱਛੇ ਪਿੱਛੇ ਨੂੰ ਹਟ ਜਾਣ, ਬੜੀ ਮਿਹਰਬਾਨੀ ਹੋਊਗੀ। ਆਓ ਸਾਹਮਣੇ ਅਗਲੀ ਕਬੱਡੀ ਮੇਰੇ ਮਿੱਤਰੋ, ਇੰਦਰਜੀਤ ਗਗਨ ਮਨੀ ਮੱਖਣੀ ਹੋਣਾਂ ਦਾ, ਲਾਲੀ ਹੰਸਰੇ ਹੋਣਾਂ ਦਾ, ਅਮਨ ਆਸਟ੍ਰੇਲੀਆ ਹੋਣਾਂ ਦਾ, ਰਿੰਕੂ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਸਾਹਮਣੇ ਪੈਂਦੀ ਹੋਈ ਰੇਡ, ਇੱਕ ਪਾਸੇ ਸ਼ਾਜੀ ਨੱਚਦਾ ਟੱਪਦਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਇਹ ਸ਼ਾਜੀ ਹੈ, ਇਹ ਸ਼ੱਕਰਪੁਰੀਆ ਸ਼ਾਜੀ ਹੈ, ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ। ਜਿਹੜਾ ਜਾਫੀ ਹੁਣ ਜੱਫਾ ਲਾਊਗਾ ਤੇ ਵੱਡੇ ਮਾਨ ਸਨਮਾਨ ਹੋਣਗੇ। ਆਓ ਜਿੰਦਰ ਸਰਪੰਚ ਅਮਨ ਬਿਲਾਸਪੁਰੀ ਤੇ ਮਨਜੀਤ ਧਾਲੀਵਾਲ ਹੋਣਾਂ ਦਾ, ਅਮਨ ਪਟਵਾਰੀ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਅੰਬੇ ਦੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਆ ਡੱਗੋ ਵਾਲਾ, ਇਹਨੂੰ ਗਿੰਦੀ ਹੰਸਰੇ ਵੱਲੋਂ, ਗੁਰਤੇਜ ਦਿਓਲ ਵੱਲੋਂ, ਇੰਦਰ ਮਾਂਗੜ ਵੱਲੋਂ ਵੱਡੇ ਮਾਨ ਸਨਮਾਨ ਸ਼ੇਰਪੁਰੀ ਸੁੱਖੇ ਵੱਲੋਂ ਬਖਸ਼ੇ ਜਾਣਗੇ। ਪਰ ਪੁਆਇੰਟ ਜਿਹੜਾ ਹੈ ਉਹ ਰੇਡਰ ਦਾ ਹੈ। ਮੈਚ ਸਮਾਪਤ ਹੈ, ਮੈਚ ਸਮਾਪਤ ਹੈ, ਮੈਚ ਸਮਾਪਤ। ਜੱਗੂ, ਤੇਰੇ ਲਈ 1000 ਰੁਪਇਆ ਹੈ ਜਿਹੜਾ ਚੰਡੀਗੜ੍ਹ ਤੋਂ।